ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਅਜਿਹੀ ਫੋਟੋ ਵੀਡੀਓ Viral ਹੋ ਜਾਂਦੀ ਏ, ਜਿਸ ਬਾਰੇ ਲੋਕ ਆਪੋ ਆਪਣੇ ਵਿਚਾਰ ਦੇਣ ਲੱਗ ਪੈਂਦੇ ਆ ਤੇ ਬਹੁਤ ਹੀ ਜ਼ਿਆਦਾ ਫਿਰ ਇਸ ਫੋਟੋ ਨੂੰ ਸ਼ੇਅਰ ਕਰਦੇ ਆ। ਹਾਲ ਹੀ ਵਿੱਚ ਆਹ ਫੋਟੋ ਜੋ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਇੱਕ ਵਿਆਹ ਵਾਲਾ ਮੁੰਡਾ ਬੈਠਾ ਹੋਇਆ ਏ ਤੇ ਨਾਲ ਉਸਦੇ ਕੁੜੀ ਬੈਠੀ ਹੋਈ ਏ। ਕੁੜੀ ਨੂੰ ਕਿਉਂ ਬਿਠਾਇਆ ਗਿਆ? ਵੀ ਕੁੜੀ ਨੂੰ ਸਰਵਾਲਾ ਬਣਾਇਆ ਗਿਆ ਤੇ ਫੋਟੋ ਨੂੰ ਇਹ ਕਹਿ ਕੇ ਸ਼ੇਅਰ ਕੀਤਾ ਗਿਆ ਵੀ ਕੁੜੀ ਮੁੰਡੇ ਦਾ ਫਰਕ ਮਿਟਾ ਦਿੱਤਾ ਗਿਆ। ਚਲੋ, ਬਹੁਤ ਵਧੀਆ ਗੱਲ ਆ, ਕੁੜੀ ਮੁੰਡੇ ਦਾ ਫਰਕ ਮਿਟਾਉਣਾ ਚਾਹੀਦਾ ਏ। ਪਰ ਇੱਥੇ ਲੋਕ ਨਾ ਇਸ ਬਾਰੇ ਗਲਤ ਕਹਿ ਰਹੇ ਆ। ਲੋਕਾਂ ਦਾ ਵਿਚਾਰ ਆਹ ਵਾ ਕਿ ਜੋ ਸਰਵਾਲਾ ਬਣਾਇਆ ਜਾਂਦਾ ਸੀ, ਉਹ ਪਹਿਲੇ ਸਮਿਆਂ 'ਚ ਬਣਾਇਆ ਜਾਂਦਾ ਸੀ, ਜਦੋਂ ਲੁੱਟਾਂ ਹੁੰਦੀਆਂ ਸੀ। ਉਸ ਟਾਈਮ ਜੇ ਵਿਆਹ ਵਾਲੇ ਮੁੰਡੇ ਦਾ, ਯਾਨੀ ਕਿ ਲਾੜੇ ਦਾ ਨੁਕਸਾਨ ਹੋ ਜਾਂਦਾ ਸੀ, ਤਾਂ ਫਿਰ ਜੋ ਸਰਵਾਲਾ ਹੁੰਦਾ ਸੀ, ਉਸ ਨਾਲ ਕੁੜੀ ਦਾ ਵਿਆਹ ਕੀਤਾ ਜਾਂਦਾ ਸੀ। ਇਹ ਰਸਮ ਹੁੰਦੀ ਸੀ। ਪਰ ਅੱਜ ਦੇ ਲੋਕਾਂ ਨੂੰ ਇਹ ਰਸਮ ਦਾ ਪਤਾ ਹੀ ਨਹੀਂ ਆ। ਜੇ ਇਹ ਰਸਮ ਦਾ ਪਤਾ ਹੁੰਦਾ ਤਾਂ ਸ਼ਾਇਦ ਇੱਥੇ ਕੁੜੀ ਨੂੰ ਨਾ ਬਿਠਾਲਦੇ, ਕੁੜੀ ਨੂੰ ਸਰਵਾਲਾ ਨਾ ਬਣਾਉਂਦੇ। ਜੀ ਹਾਂ, ਇਹ ਕਹਿਣੇ ਆ ਲੋਕਾਂ ਦੇ। ਸੋ ਕਿਤੇ ਨਾ ਕਿਤੇ ਇਹ ਰਸਮ ਸ਼ਾਇਦ ਤੁਸੀਂ ਵੀ ਸੁਣੀ ਹੋਵੇ। ਬਾਕੀ ਇਸ ਪਰਿਵਾਰ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਇਸ ਰਸਮ ਦੇ ਬਾਰੇ। ਆਪਣੇ ਵੱਲੋਂ ਤਾਂ ਇਹਨਾਂ ਨੇ ਵਧੀਆ ਕੀਤਾ ਵੀ ਕੁੜੀ ਮੁੰਡੇ ਦਾ ਫਰਕ ਮਿਟਾਉਣਾ ਵਾ। ਜੀ ਹਾਂ, ਨਹੀਂ ਪਤਾ ਹੁੰਦਾ ਕਈਆਂ ਨੂੰ ਵੀ ਸਰਵਾਲੇ ਦੀ ਕੀ ਰਸਮ ਹੁੰਦੀ ਆ। ਸੋ ਇਸੇ ਕਰਕੇ ਇਹਨਾਂ ਨੂੰ ਵੀ ਨਹੀਂ ਪਤਾ ਹੋਵੇਗਾ ਤੇ ਇਹਨਾਂ ਨੇ ਕੁੜੀ ਨੂੰ ਸਰਵਾਲਾ ਬਣਾ ਲਿਆ। ਸੋ ਤੁਹਾਡੇ ਵਿਚਾਰ ਕੀ ਆ? ਕੀ ਕੁੜੀ ਨੂੰ ਸਰਵਾਲਾ ਬਣਾਉਣਾ ਚਾਹੀਦਾ ਹੈ ਜਾਂ ਫਿਰ ਨਹੀਂ? ਵੱਧ ਤੋਂ ਵੱਧ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।